ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਗਤਾਰ ਸਿੰਘ ਰੰਧਾਵਾ, ਤੁਸੀਂ ਦੇਖ ਰਹੇ ਹੋ lokbani punjabi tv. ਦੋਸਤੋ, ਅੱਜ ਅਸੀਂ ਆਏ ਹਾਂ ਅਹ, ਗੁ- dera ਸਿੱਧਾਂ ਵਾਲਾ alal। ਸਾਡੇ ਨਾਲ ਨੇ ਕਮੇਟੀ ਦੇ ਮੈਂਬਰ, ਆਪਾਂ ਜਾਣਕਾਰੀ ਪ੍ਰਾਪਤ ਕਰਾਂਗੇ ਜੀ ਇਹ ਡੇਰੇ ਬਾਰੇ। ਇੱਥੇ ਸੰਤ ਬਾਬਾ ਸਰੁਸਤੀ ਦਾਸ ਜੋ ਕਿ ਬਹੁਤ ਸਮਾਂ ਪਹਿਲਾਂ ਅਹ, ਤਪੱਸਿਆ ਕਰਕੇ ਗਏ ਨੇ, ਇੱਕ ਤਪਸਵੀ ਸਾਧੂ ਸੰਤ ਮਹਾਤਮਾ ਹੋਏ ਨੇਗੇ, ਤੇ ਉਹਨਾਂ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਪਹਿਲੇ ਆਪਾਂ ਇਹ ਪੁੱਛਦੇ ਹਾਂ ਜੀ, ਇਹ ਪਿੰਡ ਹੈ ਕਿੱਥੇ, ਤੇ ਇਹਦੀ ਜਾਣਕਾਰੀ ਦੇਣਗੇ ਸਾਡੇ ਨਾਲ ਕਮੇਟੀ ਮੈਂਬਰ ਨੇ ਗੁਰਦੀਪ ਸਿੰਘ। ਹਾਂਜੀ ਗੁਰਦੀਪ ਸਿੰਘ ਜੀ, ਇਹ ਦੱਸੋ ਕਿ ਇਹ ਪਿੰਡ ਹੈ ਕਿੱਥੇ ਹੈ?
ਇਹ ਸਾਡਾ ਪਿੰਡ alal ਜੀ, ਜ਼ਿਲ੍ਹਾ ਸੰਗਰੂਰ। ਇਹ ਧੂਰੀ ਤੋਂ ਵੀਹ ਕਿਲੋਮੀਟਰ, ਅ, ਚੌਦਾਂ ਕਿਲੋਮੀਟਰ ਤੇ ਬਰਨਾਲਾ ਵੀਹ ਹੈ ਜੀ। ਸੀਰਤਪੁਰ ਸੱਤ ਕਿਲੋਮੀਟਰ ਪੈਂਦਾ, ਇਹ ਤਿੰਨਾਂ ਦੇ ਵਿਚਾਲੇ ਆ ਜਾਂਦਾ ਜੀ। ਮੁਲਵਾਲ ਦੇ ਜਮਾ ਲੱਗ ਨਾ- ਨੇੜੇ ਹੈ ਜੀ।
ਆਜੋ ਅੱਗੇ ਚੱਲਦੇ ਹਾਂ, ਆਪਾਂ ਹੋਰ ਜਾਣਕਾਰੀ ਲੈਂਦੇ ਹਾਂ ਡੇਰੇ ਬਾਰੇ। ਇਹ ਡੇਰੇ ਦੇ ਅੰਦਰਲਾ ਮੇਨ ਗੇਟ ਹੈ ਜੀ। ਇਹਦੇ ਨਾਲ ਹੀ ਇੱਧਰ ਅਹ, ਆਪਣੇ ਪਾਰਕ ਬਣੀ ਹੋਈ ਹੈਗੀ, ਤੇ ਜਿਹੜੇ ਬਾਹਰੋਂ ਗੱਡੀਆਂ ਆਉਂਦੀਆਂ ਨੇਗੀਆਂ ਉਹ ਇਸ ਪਾਰਕ ਦੇ ਵਿੱਚ ਰੁਕਦੀਆਂ ਨੇਗੀਆਂ।
ਤਲਾਅ ਜੀ ਇੱਧਰ। ਇਹ ਕੱਚੀ ਤਲਾਈ ਹੈ ਜਿੱਥੇ ਸੰਤ ਇਸ਼ਨਾਨ ਕਰਿਆ ਕਰਦੇ ਸੀ।
ਇਹ ਉਹ ਤਲਾਈ ਦੱਸੀ ਜਾਂਦੀ ਹੈ ਜੀ ਜਿੱਥੇ ਸੰਤ ਬਾਬਾ ਸਰੁਸਤੀ ਦਾਸ ਜੀ ਅਹ, ਇਸ਼ਨਾਨ ਕਰਿਆ ਕਰਦੇ ਸੀ।
ਹਾਂ ਜੀ ਹਾਂ।
ਠੀਕ।
ਤੇ ਇੱਥੇ ਆ ਕੇ ਜਿਵੇਂ ਖੁਰਕ ਆ ਜੀ, ਕੋਈ ਮੰਨ ਆਪਾਂ ਨੂੰ ਬਿਮਾਰੀ ਆ ਸਰੀਰ ਦੇ, ਮੰਨ ਜਿਵੇਂ ਖਾਜ ਜੀ ਵਗੈਰਾ ਹੋਰ ਹੋ ਜਾਂਦਾ ਜੀ।
ਹਾਂਜੀ, ਤੇ ਉਸ ਸਮਿਆਂ ਦੇ ਵਿੱਚ ਲੋਕ ਇਹਦਾ
ਹਾਂ ਜੀ, ਹੁਣ ਵੀ ਇਹ ਬਹੁਤ ਦੂਰੋਂ ਦੂਰੋਂ ਆ ਕੇ ਇਸ਼ਨਾਨ ਕਰਕੇ ਜਾਂਦੇ ਜੀ, ਉਹ ਠੀਕ ਹੋ ਜਾਂਦਾ।
ਠੀਕ ਹੈ, ਜਿਹੜੀ ਅੱਜ ਵੀ ਉਹ ਬਰਕਰਾਰ ਹੈ।
ਹਾਂ ਜੀ ਹਾਂ।
ਠੀਕ। ਇਸ ਡੇਰੇ ਦੇ ਵਿੱਚ ਹਰ ਸਾਲ ਸੰਤ ਬਾਬਾ ਸਰੁਸਤੀ ਦਾਸ ਜੀ ਦੀ ਬਰਸੀ ਬੜੀ ਧੂਮਧਾਮ ਨਾਲ ਇਲਾਕੇ ਦੀਆਂ ਸੰਗਤਾਂ, ਪਿੰਡ ਵਾਸੀ ਅਤੇ ਹੋਰ ਸੰਗਤਾਂ ਦੁਆਰਾ, ਡੇਰੇ ਦੀ ਕਮੇਟੀ ਦੁਆਰਾ ਬਹੁਤ ਸ਼ਰਧਾਪੂਰਵਕ ਮਨਾਈ ਜਾਂਦੀ ਹੈ ਜੀ। ਇਸ ਵਾਰ ਵੀ ਇਹ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ ਜੀ। ਇਹ ਮੇਨ ਗੇਟ ਹੈ ਜੀ ਇਸ ਡੇਰੇ ਦਾ। ਇਹਦੇ ਨਾਲ ਇੱਕ ਸੱਜੇ ਪਾਸੇ ਬਿਲਡਿੰਗ ਬਣੀ ਹੋਈ ਹੈ, ਖੱਬੇ ਪਾਸੇ ਬਿਲਡਿੰਗ ਬਣੀ ਹੋਈ ਹੈ। ਪਹਿਲਾਂ ਆਪਾਂ ਖੱਬੇ ਪਾਸੇ ਚੱਲਦੇ ਹਾਂ ਜੀ, ਇਹ ਦੇਖਦੇ ਹਾਂ ਬਿਲਡਿੰਗ ਕੀ ਦਰਸਾਉਂਦੀ ਹੈ।
ਹੈ ਜੋੜਾ ਜੀ, ਪਹਿਲਾਂ ਉਹ ਮਿੱਟੀ ਇੱਥੇ ਨਿਕਲਦੀ ਹੈ ਜਾ ਕੇ, ਜਿਹਨੂੰ ਆਪਾਂ ਛਟੀਆਂ ਵੀ ਕਹਿੰਦੇ ਆ ਵੀ ਛਟੀਆਂ ਖੇਡਣ ਆਇਆ।
ਅੱਛਾ, ਠੀਕ ਹੈ,
ਉਹ ਹੋਰ ਵੀ ਸੁੱਖਾਂ, ਜਿਵੇਂ ਕਿਸੇ ਦੇ ਬੱਚਾ ਹੋਇਆ ਜੀ, ਉਹਦੀ ਭੇਲੀ ਵੀ ਉਰੇ ਚੜ੍ਹਦੀ ਹੈ ਜੀ।
ਠੀਕ ਹੈ, ਠੀਕ
ਜੋ ਵੀ ਮਨ ਇੱਥੇ ਸੁੱਖ ਸੁੱਖ ਦਾ ਜੀ, ਉਹ ਹਰੇਕ ਦੀ ਪੂਰੀ ਹੁੰਦੀ ਹੈ। ਇਹ ਬਾਬੇ ਸਿੱਧਾਂ ਦਾ ਸਥਾਨ ਹੈ।
ਠੀਕ ਹੈ। ਇੱਕ ਜਿਹੜੀ ਆਪਣੀ ਆਹ ਜਗ੍ਹਾ ਇੱਧਰ ਬਣੀ ਹੋਈ ਹੈ, ਅਹ ਇਹਦਾ ਮਤਲਬ ਕੀ ਮਹੱਤਵ ਦੀ?
ਉਹ ਸ- ਸੰਤਾਂ ਵੇਲੇ ਜੀ ਇਹ ਇੱਕ ਕੁੱਤੇ ਦੀ ਸਮਾਧ ਬਣੀ ਹੋਈ ਹੈ, ਜਦੋਂ ਨਾਲ ਹੀ ਸੁਰਗਵਾਸ ਹੋ ਗਏ।
ਸਾਡਾ ਬਾਬਾ ਜੀ ਇੱਕ ਕੁੱਤਾ ਪਾਲਦੇ ਸੀਗੇ, ਉਹ ਕੁੱਤਾ ਹਰ ਵਕਤ ਉਹਨਾਂ ਦੇ ਨਾਲ ਰਹਿੰਦਾ ਹੋਣਾ।
ਹਾਂਜੀ, ਨਾਲ ਰਹਿੰਦੇ ਸੀ।
ਅੱਛਾ ਜੀ, ਉਹਦੀ ਯਾਦ ਦੇ ਵਿੱਚ ਬਣਾਈ ਹੋਈ ਹੈ।
ਹਾਂਜੀ।
ਇਹ ਨੀਵੀਂ ਕਿਉਂ ਰਹਿ ਗਈ?
ਇਹ ਜਦੋਂ ਇਹ ਸਥਾਨ ਉੱਪਰ ਜ਼ਿਆਦਾ ਨੀਵਾਂ ਤੇ ਜੀ ਭਰਤ ਪਾ ਕੇ ਜਦੋਂ ਸਥਾਨ ਨੂੰ ਉੱਚਾ ਕਰਿਆ, ਇਹ ਨੀਵੇਂ ਰਹਿ ਗਈ।
ਇਹ ਫਿਰ ਹੁਣ ਇਸ ਤੇ ਰੱਖਣੀ ਜਾਂ?
ਦੇਖੋ ਜੀ, ਜਦੋਂ ਪ੍ਰਮਾਤਮਾ ਦਾ ਕੋਈ ਹੁਕਮ ਹੋਇਆ ਜੀ ਫਿਰ।
ਅੱਛਾ, ਇੱਕ ਇੱਥੇ ਸੁਣਨ ਦੇ ਵਿੱਚ ਆਇਆ ਵੀ ਇਹ ਜਿਹੜੀ ਅਸਲ ਜਗ੍ਹਾ ਸਿੱਧਾਂ ਦੀ ਇਹ ਸੀ।
ਹਾਂਜੀ ਹਾਂਜੀ।
ਇਹ ਇਹਦੇ ਬਾਰੇ ਅਹ, ਤੁਸੀਂ ਜਾਣਦੇ ਹੋ, ਤੁਹਾਡੀ ਉਮਰ ਬਹੁਤ ਲੰਬੀ ਹੈ ਤੇ ਤੁਸੀਂ ਬਾਬਾ ਜੀ ਨੂੰ ਮਿਲੇ ਹੋਵੋਗੇ।
ਹਾਂਜੀ। ਹਾਂਜੀ।
ਅਹ ਕਿਹੋ ਜਿਹੇ ਸੁਭਾਅ ਦੇ ਸਨ?
ਬਾਬਾ ਨੇ ਬਹੁਤ ਵਧੀਆ ਸੁਭਾਅ ਸੀ। ਮਤਲਬ ਇਹੀ ਸਾਨੂੰ ਤਾਂ ਇਹ ਦੱਸਦਾ ਜੀ, ਇਹ ਆਪਣੀ ਜੱਦੀ ਜਗ੍ਹਾ ਜਗ੍ਹਾ ਹੈਗੀ, ਜੱਦੀ ਜਗ੍ਹਾ ਕਰਕੇ ਇਹਨੂੰ ਆਪਾਂ ਜਿੰਨਾ ਵੀ ਮਾਨਤਾ ਦੇਵਾਂਗੇ ਉਨਾ ਹੀ ਚੰਗਾ। ਜੇ ਕੋਈ ਵੀ ਮਤਲਬ ਕਸ਼ਟ ਹੁੰਦਾ ਬੰਦੇ ਤੇ, ਕੋਈ ਵੀ ਚੀਜ਼ ਆ ਆਪਣੇ ਪਰਿਵਾਰ ਤੇ, ਜਿੰਨਾ ਵੀ ਇੱਥੇ ਦੇ ਆਪਾਂ ਨਮਸਕਾਰ ਕਰਾਂਗੇ ਜਾਂ ਕੋਈ ਵੀ ਚੀਜ਼ ਵੀ, ਮਤਲਬ ਇੱਥੇ ਵੱਡਿਆਂ ਦੇ ਬ- ਸਹਿਯੋਗ ਨਾਲ ਇਹ ਮਤਲਬ ਵਧੀਆ ਜਗ੍ਹਾ ਹੈ।
ਇਹ ਜਿਹੜੀ ਜਗ੍ਹਾ ਦੇ ਨਾਲ ਆ ਪਿੱਛੇ ਬਣੀ ਹੋਈ ਹੈ ਆਪਣੇ, ਇਹ ਤੁਸੀਂ ਦੇਖਦੇ ਹੋ?
ਹਾਂ। ਹਾਂ।
ਤੇ ਇਹ ਮਤਲਬ ਕਿਉਂ ਬਣਾਉਣੀ ਪਈ?
ਇਹ ਬਾਬੇ ਦੇ ਨਾਲ ਇੱਕ ਕੁੱਤਾ ਹੁੰਦਾ ਸੀ ਰੱਖਿਆ ਹੋਇਆ, ਉਹਦੇ ਕਰਕੇ ਇਹਨਾਂ ਨੇ ਬਣਾਈ।
ਅੱਛਾ।
ਮਤਲਬ ਇਹਦੀ ਵੀ ਨਾਲ ਬਾਬਿਆਂ ਨੇ ਇਹ ਜਗ੍ਹਾ ਬਣਵਾਈ।
ਠੀਕ। ਇੱਕ ਆਪਾਂ ਇੱਥੇ ਅ, ਆਮ ਸੁਣਦੇ ਹਾਂ ਵੀ ਕਹਿੰਦੇ ਇਹ ਜਿਹੜੀ ਜਗ੍ਹਾ ਸੀਗੀ, ਇਹ ਬੜੀ ਸਖਤੀ ਵਾਲੀ ਜਗ੍ਹਾ ਸੀਗੀ, ਜੇਕਰ ਇੱਥੇ ਕੋਈ ਇਹਦੀ ਉਲੰਘਣਾ ਕਰਦਾ ਸੀਗਾ ਤਾਂ ਨੁਕਸਾਨ ਹੋ ਜਾਂਦਾ ਸੀ।
ਹਾਂ। ਹਾਂ। ਨਿਸ਼ਾਨ ਕੀ ਜੀ, ਇਹ ਤੇ ਪਹਿਲਾਂ ਤਾਂ ਨੀਵਾਂ ਸੀ ਇਹ ਛੋਟਾ ਜਿੰਨਾ ਬਾਬਾ ਸਿੱਧਾ, ਜਿਹੜਾ ਇਹਦੇ ਉੱਪਰ ਛੱਤ ਜਾਂਦਾ ਸੀ ਘਰ ਆਪਣੇ ਮਕਾਨ ਦੀ, ਉਹਦਾ ਮਤਲਬ ਕਿ ਵਾਧਾ ਨਹੀਂ।
ਅੱਛਾ ਜੀ। ਹਾਂਜੀ।
ਇਹ ਉਸ ਤੋਂ ਬਾਅਦ ਫਿਰ ਆਪਾਂ ਨੇ ਹੋਰ ਉੱਚਾ ਕਰਿਆ।
ਠੀਕ ਹੈ ਜੀ।
ਹੁਣ ਇਹ ਜੇ ਇਹ ਤੋਂ ਮਤਲਬ ਕੋਈ ਵੀ ਚੁਬਾਰਾ ਹੈ, ਸਾਰੇ ਨੀਵੇਂ ਨੇ।
ਨਹੀਂ ਮੇਰਾ ਜਿਹੜੇ ਹੁਣ ਠੀਕ ਸ਼ਾਂਤੀ ਰਹਿੰਦੀ ਹੈ।
ਹੈਂ, ਕੋਈ ਵੀ ਹਵੇਲੀਆਂ ਜਿੰਨੀਆਂ ਵੀ ਮਤਲਬ ਆਪਣੇ ਪਏ ਨੇ, ਸਾਰੇ ਨੀਵੇਂ ਨੇ। ਹੁਣ ਉਹਦੇ ਨਾਲ ਕੋਈ ਕਿਸੇ ਦਾ ਨੁਕਸਾਨ ਨਹੀਂ, ਮਤਲਬ ਸਾਰਾ ਮਤਲਬ ਫਤਿਹ ਦਾ ਕੰਮ ਹੀ ਹੈ ਮਤਲਬ।
ਠੀਕ ਹੈ ਜੀ।
ਹਾਂ।
ਇੱਕ ਉਹ ਬੱਕਰੀਆਂ ਵਾਲੀ ਕਹਾਣੀ ਦੱਸੀ ਜਾਂਦੀ ਹੈ ਕੋਈ ਵੀ ਇਹ ਜਗ੍ਹਾ ਤੇ ਕੋਈ ਬੱਕਰੀਆਂ ਬੰਨ੍ਹ ਗਿਆ ਸੀਗਾ ਜਾਂ ਬੱਕਰੀਆਂ ਆ ਗਈਆਂ ਸੀਗੀਆਂ, ਕੀ ਹੋ ਗਿਆ ਸੀਗਾ?
ਬੱਕਰੀਆਂ ਤਾਂ ਐ ਸੀ ਜੀ, ਇੱਥੇ ਆ ਕੇ ਜਦੋਂ ਉਹਨਾਂ ਨੇ ਬੱਕਰੀਆਂ ਵਾਲਿਆਂ ਨੇ ਇੱਥੇ ਪੱਤੇ ਪੁੱਤੇ ਉਹਨਾਂ ਨੂੰ ਖਵਾਉਣੇ ਸ਼ੁਰੂ ਕੀਤੇ, ਉਹ ਉੱਥੇ ਹੀ ਉਸ ਤਰ੍ਹਾਂ ਹੀ ਬੈਠ ਗਈਆਂ, ਮਤਲਬ ਮਰਿਆ ਵਾਂਗੂ ਹੀ ਪੈ ਗਈਆਂ।
ਹਾਂਜੀ।
ਮੈਂ ਜਦੋਂ ਉਹਨੇ ਮਤਲਬ ਇੱਥੇ ਮੱਥਾ ਟੇਕ ਕੇ ਵੀ ਬਾਬਾ ਸਿੱਧ, ਮੈਂ ਅੱਜ ਤੋਂ ਨਹੀਂ ਇਹ ਭੁੱਲ ਕਰਦਾ, ਉਸ ਤੋਂ ਬਾਅਦ ਉਹ ਠੀਕ ਹੋ ਗਿਆ, ਲੈ ਕੇ ਆ ਗਏ।
ਅੱਛਾ ਜੀ। ਇੱਕ ਗੱਲ ਬਾਬਾ ਜੀ ਇਹ ਵੀ ਕਹਿੰਦੇ ਹੁੰਦੇ ਸੀ ਵੀ ਜਿੰਨੇ ਇੱਥੇ ਦਰਖਤ ਖੜੇ ਨੇ ਉਹਨਾਂ ਦੇ ਪੱਤੇ ਨਹੀਂ ਤੋੜਨੇ।
ਹਾਂ, ਉਹ ਵੀ ਬਾਬਾ ਨੇ ਇਹੀ ਦੱਸਿਆ ਵੀ ਇੱਥੋਂ ਨਾ ਕੋਈ ਡਾਹਣੀ ਨਾ ਕੋਈ ਪੱਤਾ, ਇਹ ਮਤਲਬ ਲਾ ਨਹੀਂ ਸਕਦੇ ਨਾ ਤੋੜੋ ਨਾ।
ਤੋੜੋਗੇ।
ਹਾਂ।
ਠੀਕ ਹੈ। ਤੁਹਾਡਾ ਨਾਂ ਕੀ ਹੈ ਜੀ?
ਜਰਨੈਲ।
ਜਰਨੈਲ ਸਿੰਘ। ਇਹ ਸਾਬਕਾ ਫੌਜੀ ਨੇ ਜੀ ਜਰਨੈਲ ਸਿੰਘ ਜੀ alal ਤੋਂ। ਇਸ ਡੇਰੇ ਵਾਸਤੇ ਅ, ਡੇਰੇ ਵਾ- ਬਾਰੇ ਬਹੁਤ ਕੁਝ ਜਾਣਦੇ ਸੀਗੇ, ਜਿਹੜਾ ਕੁਝ ਜਾਣਦੇ ਸੀ ਉਹਨਾਂ ਨੇ ਸਾਂਝਾ ਕੀਤਾ। ਧੰਨਵਾਦ ਜੀ। ਦੱਸਿਆ ਜਾਂਦਾ ਕਿ ਇਹ ਜਿਹੜੀ ਜਗ੍ਹਾ ਸੀਗੀ, ਇੱਥੇ ਸੰਤ ਬਾਬਾ sarusatidass ਜੀ ਬਹਿ ਕੇ ਤਪੱਸਿਆ ਕਰਦੇ ਸਨ। ਇੱਥੇ ਇਹ ਵੀ ਦੱਸਿਆ ਜਾਂਦਾ ਜੀ ਕਈ ਅ, ਮਤਲਬ ਕਿ ਉਹ ਅਮ, ਭੋਰੇ ਬਣੇ ਹੋਏ ਨੇ ਜੀ, ਜਿਨ੍ਹਾਂ ਦੇ ਵਿੱਚ ਉਹ ਅ, ਬੈਠ ਕੇ ਤਪੱਸਿਆ ਕਰਦੇ ਸੀਗੇ। ਤੇ ਇੱਕ ਬਾਬਾ ਜੀ ਦੇ ਵਿੱਚ ਖਾ ਖਾਸੀਅਤ ਸੀ ਕਿ ਉਹ ਕਿਸੇ ਲੇਡੀ ਦੇ ਅੱਗੇ ਨਹੀਂ ਆਉਂਦੇ ਸੀਗੇ ਤੇ ਲੇਡੀਜ਼ ਤੋਂ ਦੂਰ ਰਹਿੰਦੇ ਸੀਗੇ। ਆਓ ਗੱਲਬਾਤ ਕਰਦੇ ਹਾਂ ਆਪਣੇ ਅ, ਬਾਬਾ ਧਰਮਦਾਸ ਜੀ, ਜੋ ਕਿ ਇਸ ਸਮੇਂ ਗੱਡੀ ਜੋ ਕਿ ਇਸ ਸਮੇਂ ਗੱਦੀ ਨਸੀਨ ਹਨ, ਸੇਵਾਦਾਰ ਹਨ।
ਧਰਮਮੁਨੀ ਜੀ।
ਅ, ਦੋਸਤੋ, ਇਹ ਹਨ ਬਾਬਾ ਧਰਮਮੁਨੀ ਜੀ, ਜਿਹੜੇ ਕਿ ਇਸ ਸਮੇਂ ਇਸ ਡੇਰੇ ਦੀ ਸੇਵਾ ਨਿਭਾ ਰਹੇ ਨੇ। ਗੱਲਬਾਤ ਕਰਦੇ ਹਾਂ ਆਪਾਂ ਇਹਨਾਂ ਨਾਲ ਵੀ।
ਬਾਬੇ ਬਾਰੇ, ਅਹ ਬਾਬਾ ਅਹ ਸੰਤ ਬਾਬਾ sarusatidass ਜੀ ਬਾਰੇ ਇਹ ਵੀ ਅਹ ਆਪਣੇ ਵਿਚਾਰ ਦੇਣਗੇ ਜੀ। ਅਹ ਗੱਦੀ ਨਸੀਨ ਸਨ ਪਿਛਲੇ ਸਮੇਂ ਦੇ ਵਿੱਚ, ਹੁਣ ਉਹਨਾਂ ਦੀ ਬਵੰਜਵੀਂ ਵਰਸੀ ਹੈ ਜਿਹੜੀ ਇੱਥੇ ਮਨਾਈ ਜਾ ਰਹੀ ਹੈਗੀ। ਆਪਾਂ ਬਾਬਾ ਜੀ ਤੋਂ ਪੁੱਛਦੇ ਹਾਂ ਕਿ ਇਸ- ਇਹ ਕਦੋਂ ਮਨਾਈ ਜਾ ਰਹੀ ਹੈ ਜੀ? ਆਇਓ ਬਾਈ।
ਅਠਾਈ ਤਰੀਕ ਨੂੰ, ਕੱਲ੍ਹ ਨੂੰ ਮਤਲਬ ਤੀਆਂ ਵਾਲੀ ਤੀਜ ਵੱਜਦੀ ਹੈ ਜਿਹੜੀ ਹਰ ਸਾਲ, ਮਤਲਬ ਤੀਆਂ ਵਾਲੀ ਤੀਜ ਦਾ ਹੀ ਹੁੰਦਾ ਗਾ ਬਾਬਿਆਂ ਦਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਬਾਬੇ ਨੇ ਸਰੀਰ ਛੱਡਿਆ ਸੀ, ਮਤਲਬ ਤੀਆਂ ਵਾਲੀ ਤੀਜ ਸੀ, ਉਸ ਦਿਨ ਹੀ ਛੱਡਿਆ, ਉਸੇ ਦਿਨ ਦੇ ਮਤਲਬ ਮਨਾਉਂਦੇ।
ਤੀਆਂ ਤੀਜ ਨੂੰ ਛੱਡਿਆ ਸੀ ਜੀ। ਉਸੇ ਦਿਨ ਨੂੰ ਮਤਲਬ ਕਿ ਹਰ ਬਰਸ ਮਨਾਇਆ ਜਾਂਦਾ ਹੈ।
ਹਾਂ, ਜਿਹਦੇ ਵਿੱਚ ਬਹੁਤ ਆਸ-ਪਾਸ ਦੀ ਸੰਗਤ ਲਵੇ ਲਾਉਣੇ ਦੇ ਪਿੰਡ ਆਉਂਦੇ ਨੇ ਤੇ ਬਾਕੀ ਇੱਥੋਂ ਦੀ ਸੰਗਤ, ਬਾਕੀ ਮਹਾਂਪੁਰਸ਼ ਲਵੇ ਲਾਉਣੇ ਦੇ ਆਉਂਦੇ ਨੇ।
ਹਾਂਜੀ। ਠੀਕ ਹੈ। ਜਿਹੜੇ ਹੋਰ ਡੇਰਿਆਂ ਦੇ ਵਿੱਚ ਮਹਾਂਪੁਰਸ਼ ਰਹਿੰਦੇ ਨੇ, ਉਹ ਵੀ ਇੱਥੇ ਹਾਜ਼ਰੀ
ਉਹ ਵੀ ਆਉਂਦੇ ਨੇ ਇੱਥੇ ਸਾਰੇ, ਕੱਲ੍ਹ ਨੂੰ ਸਾਰੇ ਆਉਣਗੇ ਇੱਥੇ, ਜਿੰਨੇ ਵੀ ਮਤਲਬ ਮਹਾਂਪੁਰਸ਼ ਸਾਡੇ ਆ।
ਠੀਕ ਹੈ ਜੀ। ਇਹ ਆਪਣੇ ਜਿਹੜੇ ਡੇਰੇ ਦੇ ਵਿੱਚ ਨੇ ਮਾ- ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਨੇ ਜਿਹੜੇ ਉਹ ਆਰੰਭ ਨੇ।
ਉਹ ਆਰੰਭ ਨੇ, ਉਹ ਛੇ ਛੇ ਦੀ ਲੜੀ ਚੱਲ ਰਹੀ ਆ, ਹੁਣ ਤੀਜੀ ਲੜੀ ਮਤਲਬ ਉਹ ਹੋ ਰਹੀ ਆ।
ਠੀਕ ਹੈ ਜੀ। ਪਹਿਲਾਂ ਕਿੰਨੇ ਅਖੰਡ ਪਾਠ ਦੇ ਭੋਗ ਪੈ ਚੁੱਕੇ ਨੇ ਜੀ?
ਪਹਿਲਾਂ ਛੇ ਦੇ ਬਾਰਾਂ ਦੇ ਪੈ ਗਏ, ਬਾਰਾਂ ਦੇ ਪਹਿਲਾਂ ਹੋ ਗਏ ਤੇ ਛੇ ਪ੍ਰਕਾਸ਼ ਕੱਲ੍ਹ ਨੂੰ ਲਾਸਟ ਦਿਨ ਆ।
ਬਾਰਾਂ ਦੇ ਪੈ ਚੁੱਕੇ। ਕੱਲ੍ਹ ਨੂੰ ਲਾਸਟ ਦਿਨ ਹੈ ਤੇ ਛੇ ਦੇ ਕੱਲ੍ਹ ਨੂੰ ਭੋਗ ਪੈ ਜਾਣਾ।
ਕੱਲ੍ਹ ਨੂੰ ਛੇ ਦੇ ਭੋਗ ਪੈ ਜਾਣਗੇ, ਜਿਹਦੇ ਵਿੱਚ ਸਾਰੇ ਮਤਲਬ ਅਠਾਰਾਂ ਦੇ ਅਠਾਰਾਂ ਦੀ ਅਰਦਾਸ, ਮੇਨ ਅਰਦਾਸ ਕੱਲ੍ਹ ਨੂੰ ਹੋਊ।
ਜਿਨ੍ਹਾਂ ਨੇ ਅਹ, ਮਤਲਬ ਕਿ ਆਪਣੇ ਪਾਠ ਕਰਾਏ ਨੇ ਉਹਨਾਂ ਦੀ ਮੇਨ।
ਹਾਂ, ਉਹਨਾਂ ਦੀ ਅਰਦਾਸ ਮੇਨ ਕੱਲ੍ਹ ਨੂੰ ਹੋਊ।
ਠੀਕ ਹੈ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਇੱਥੇ ਬਾਬਾ ਨੇ ਸ਼ੁਰੂ ਤੋਂ ਲੈ ਕੇ ਜਦੋਂ ਇੱਥੇ ਆਏ ਨੇ ਉਦੋਂ ਤੇ ਇੱਥੇ ਆਹ ਜਗ੍ਹਾ ਤੇ ਮਤਲਬ ਧੂਣਾ ਸਾਹਿਬ ਤੇ ਇੱਥੇ ਤਪੱਸਿਆ ਕਰੀ ਹੈ। ਪਹਿਲਾਂ ਛੋਟਾ ਜਿਹਾ ਛੱਪਰ ਹੁੰਦਾ ਸੀ, ਗਰਮੀਆਂ ਦੇ ਟਾਈਮ ਤਾਂ ਉਹਦਾ ਆਲੇ ਦੁਆਲੇ ਲਾ ਦਿੰਦੇ ਸੀ, ਜਿੰਨੇ ਮੈਂ ਫੜ ਕੇ ਲਾਉਂਦੇ ਹੁੰਦੇ ਸੀ, ਤੇ ਸਰਦੀਆਂ 'ਚ ਉਹਨੂੰ ਲਾ ਦਿੰਦੇ ਹੁੰਦੇ ਸੀ ਤੇ ਉੱਤੇ ਉਸ ਤਰ੍ਹਾਂ ਹੀ ਮਤਲਬ ਤਰਪਾਲ ਪਾ ਦਿੰਦੇ ਸੀ, ਪੱਲੀ ਜੀ ਬੰਨ੍ਹਦੇ ਸੀ ਵੀ ਪਾਣੀ ਢਾਲਦਾ ਰਹੇ।
ਅੱਛਾ ਜੀ। ਠੀਕ ਹੈ ਜੀ।
ਹੋਰ ਅ, ਹਾਂ, ਆਹ ਛੱਪਰ ਬਸ ਖੁੱਲੀ ਨਹੀਂ, ਛੱਪਰ ਹੁੰਦਾ ਸੀ ਬੜਾ, ਤੇ ਥੱਲੇ ਬਾਜਰੀ, ਬਾਜਰੀ ਦੇ ਉੱਤੇ ਰੱਖਦੇ ਸੀ।
ਮਤਲਬ ਜਿੰਨਾ ਚਿਰ ਉਹ ਰਹੇ ਨੇਗੇ ਤਾਂ ਉਹ ਕੁੱਲੀ 'ਚ ਹੀ ਰਹੇ ਨੇ, ਛੱਪੜ 'ਚ ਹੀ ਰਹੇ ਨੇ। ਠੀਕ ਠੀਕ।
ਉਹਨਾਂ ਭੋਰਾ ਹੁੰਦਾ ਸੀ ਆਹ ਜਗ੍ਹਾ ਤੇ ਥੱਲੇ, ਤੇ ਇੱਥੇ ਮਤਲਬ ਥੱਲੇ ਉਹ ਤਪੱਸਿਆ ਕਰਦੇ ਸੀ ਜਿੰਨੀ ਵੀ ਮਤਲਬ ਸੁਰਤ ਤੇ ਮਤਲਬ ਕਿ ਕਿਸੇ ਦੇ ਮੱਥੇ ਨਹੀਂ ਲੱਗਣਾ ਬਿਲਕੁਲ, ਵੀ ਇੱਥੇ ਤਪੱਸਿਆ ਕਰਦੇ ਸੀ।
ਕਿਹੜੀ ਜਗ੍ਹਾ ਜੀ? ਅੱਛਾ, ਇਹ ਜਗ੍ਹਾ ਦੇ ਵਿੱਚ ਬਣਿਆ ਹੋਇਆ ਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਜਿਹੜਾ ਹੁਣ ਉਹ ਤੋਂ ਬਾਅਦ ਹੈ ਉਹ ਇੱਧਰ ਦੇ ਪਾਸੇ ਆ, ਬਾਬੇ ਸ੍ਰੀ ਚੰਦ ਦੇ ਥੱਲੇ ਭੋਰਾ ਬਣਾਇਆ ਜਿੱਥੇ ਉਹਨਾਂ ਦੀ ਮੂਰਤੀ
ਅੱਛਾ ਜੀ। ਕਿੰਨੇ ਭੋਰੇ ਸੀਗੇ ਜਿੰਨਾ ਜਿਹੜੇ ਵਰਤੋਂ 'ਚ ਲੈਂਦੇ ਸੀ ਉਹ?
ਹੈ। ਭੋਰਾ ਤਾਂ ਜ਼ਿਆਦਾ ਤਾਂ ਇਹਨਾਂ ਦਾ ਹੈ ਤੇ ਉਹ ਬਾਅਦ ਦਾ ਬਣਾਇਆ।
ਅੱਛਾ ਜੀ।
ਹੋਰ ਉਹਦੇ ਤਿੰਨ ਚਾਰ ਦਿਨ ਦੀ।
ਠੀਕ ਹੈ।
ਹੋਰ ਭੁਰ ਚਾਰ ਨੇ ਮਤਲਬ ਜ਼ਿਆਦਾ ਇਹਦੇ ਚ ਹੀ ਰਹਿੰਦੇ ਹੁੰਦੇ ਸਨ, ਵੀ ਕੱਚਾ ਹੁੰਦਾ ਸੀ ਬਿਲਕੁਲ। ਇਹ ਵੀ ਕੱਚਾ ਨਹੀਂ, ਇਹ ਕਮਰੇ ਤਾਂ ਬਾਅਦ ਚ ਬਣਾਇਆ, ਪਹਿਲਾਂ ਥੱਲੇ ਹੋਈ ਪੌੜੀਆਂ ਉੱਪਰ ਇੱਥੇ।
ਇਹ ਫਿਰ ਕਮਰੇ ਬਾਅਦ ਚ ਬਣੇ ਨੇ ਜਾਂ ਪਹਿਲਾਂ? ਅੱਛਾ, ਇਕੱਲੀ ਉਹ ਜਗ੍ਹਾ ਹੀ ਹੁੰਦੀ ਹੈ। ਅੱਛਾ, ਇਹ ਇਹ baba sarusati Dass Ji ਦੀ ਤਸਵੀਰ ਹੈ।
ਹਾਂ, ਇਹ ਬਾਬਾ ਨੇ sarusatidass ਜੀ ਦੀ ਜਿੱਥੇ ਵੀ ਸੰਸਕਾਰ ਕਰਿਆ ਸੀ, ਇਹ ਉਹ ਜਗ੍ਹਾ ਹੈ ਜਿੱਥੇ ਸੰਸਕਾਰ ਕਰਿਆ ਸੀ ਬਾਬਿਆਂ ਦਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਇੱਥੇ ਹੀ ਫਿਰ ਇਹ ਆਪਣਾ ਮੂਰਤੀ ਵਗੈਰਾ ਸਭ ਕੁਛ ਇਹੀ ਹੈ।
ਠੀਕ ਹੈ ਜੀ।
ਹੋਰ ਕੀ ਕੁਝ ਦੇਖਿਆ ਤੁਸੀਂ ਨੇੜੇ ਰਹਿ ਕੇ ਉਹਨਾਂ ਦੇ?
ਨੇੜੇ ਰਹਿ ਗਏ ਇਹੀ ਹੈ ਜੀ, ਜਦੋਂ ਇਹ ਮਤਲਬ ਬਿਲਕੁਲ ਬੋਲਦੇ ਨਹੀਂ ਸੀ ਤੇ ਇੱਕ ਭਜਨ ਦਾਸ ਕੇ ਇਹਨਾਂ ਦਾ ਚੇਲਾ ਸੀ, ਉਹਨੂੰ ਉਹਨੂੰ ਦੱਸਦੇ ਸੀ, ਉਹਨੂੰ ਇਹ ਨਹੀਂ ਪਤਾ ਵੀ ਕੀ ਲਿਖਦੇ ਸੀ ਕੀ ਨਾ, ਬਸ ਹੱਥ ਤੇ ਐਂ ਦੋ ਤਿੰਨ ਕੁ ਲਕੀਰਾਂ ਜਿਹੀਆਂ ਮਾਰ ਕੇ ਬਸ ਐਂ ਕਰ ਦੇਣਾ। ਉਹਨੇ ਫਿਰ ਭਜਨ ਦਾਸ ਨੇ ਸਾਨੂੰ ਦੱਸਿਆ ਵੀ ਬਾਬਾ ਨੇ ਆਹ ਚੀਜ਼ ਕਹੀ ਹੈ ਤੁਹਾਨੂੰ ਵੀ ਆਹ ਕੁਝ ਕਰਨਾ।
ਜਾਣੀ ਭਜਨ ਦਾਸ ਸੀ ਉਹਨਾਂ ਦੀ ਅਹ, ਭਾਸ਼ਾ ਸਮਝਦੇ ਸੀ ਇਹ।
ਹਾਂ, ਉਹ ਭਜਦੇ ਸੀ, ਸਮਝਦੇ ਸੀ ਭਾਸ਼ਾ, ਹੋਰ ਕਿਸੇ ਨੂੰ ਨਹੀਂ ਪਤਾ, ਨਾ ਦੱਸਦੇ ਸੀ ਉਹਨਾਂ ਬੋਲਦੇ ਸੀ, ਬਸ ਉਹਨਾਂ ਕੋਲੇ ਉਹਨਾਂ ਨੂੰ ਉਹਦੀ ਭਾਸ਼ਾ ਪਤਾ ਸੀ, ਉਹੀ ਜਾਣਦੇ ਸੀ।
ਹੋਰ ਕਿਸੇ ਨੂੰ ਸਮਝ ਨਹੀਂ ਸਕਦੇ। ਠੀਕ ਹੈ।
ਭਜਨ ਦਾਸ ਉਹਨਾਂ ਦਾ ਇਸ ਬਾਰੇ ਜਾਣਦੇ, ਉਹ ਉਹਨਾਂ ਦਾ।
ਠੀਕ ਹੈ। ਭਜਨ ਦਾਸ ਨੂੰ ਕਿੰਨਾ ਚਿਰ ਸਮਾਂ ਰ- ਮਤਲਬ ਨਾਲ ਰਹਿੰਦੇ ਨੂੰ ਹੋ ਗਿਆ?
ਉਹ ਉਹ ਤਾਂ ਸ਼ੁਰੂ ਤੋਂ ਲੈ ਛੋਟਾ ਸੀ ਨਾ ਜਦੋਂ, ਹਾਂ, ਜਦੋਂ ਉਹਦਾ ਜਨਮ ਨਹੀਂ ਸੀ ਨਾ ਹੋਇਆ, ਉਹਦੀ ਮਾਤਾ ਜੀ ਨੇ ਬਾਬਿਆਂ ਦੇ ਬਚਨਾਂ ਨਾਲ ਹੀ
ਅੱਛਾ, ਫਿਰ ਤਾਂ ਹੀ ਜਾਣਦੇ ਸੀ ਉਹ। ਹੂੰ। ਅੱਛਾ, ਕਿੰਨੇ ਪਿੰਡ, ਕਿਹੜੇ ਪਿੰਡ ਦੇ ਸੀ ਉਹ?
ਉਹ ਐਲਾਨ
ਉਹ ਸਲਾਲ ਦੇ। ਇਹ ਬਾਬਾ ਜੀ ਕਿਹੜੇ ਪਿੰਡ ਦੇ ਸੀ?
ਇਹ ਸੁਲਤਾਨਪੁਰ।
ਅੱਛਾ ਜੀ, ਇਹਨਾਂ ਦਾ ਪਿੰਡ ਸੁਲਤਾਨਪੁਰ ਸੀ।
ਹਾਂ, ਇਹਨਾਂ ਦਾ ਬਾਬਾ ਦਾ ਸੁਲਤਾਨਪੁਰ ਸੀ।
ਠੀਕ ਹੈ।
ਇਹ ਉਹਨੂੰ ਬਾਅਦ ਨਾ ਜਦੋਂ ਉਹਦੇ ਕੋਈ ਬੱਚਾ ਬ- ਬਚਦਾ ਨਹੀਂ ਸੀ ਮਾਈ ਦੇ, ਉਦੋਂ ਬਾਅਦ ਵੀ ਬਾਬਾ ਨੇ ਆ ਕੇ ਤਾਂ ਚਰਨਾਂ 'ਚ ਪੈਰਾ ਮਤਲਬ ਉਹ ਨਮਸਕਾਰ ਕਰਿਆ ਤੇ ਉਸ ਤੋਂ ਬਾਅਦ ਉਹਦੇ ਬਚਨਾਂ ਦਾ ਬਾਬਾ ਜੀ।
ਇਹ ਵੀ ਦੱਸਿਆ ਜਾਂਦਾ ਸੀ ਮਤਲਬ ਕਿ ਆ ਜਿਹੜੇ ਇਹ ਜਗ੍ਹਾ ਸੀ ਉਸ ਵਕਤ ਇੱਕ ਜੰਗਲ ਜਿਹਾ ਹੀ ਹੁੰਦਾ ਸੀ ਉਹ।
ਇਹ ਤਾਂ ਜੰਗਲ ਸੀ ਤੇ ਮਤਲਬ ਉੱਥੇ ਜਿੱਥੇ ਬਾਬੇ ਸਿੱਧ ਨੇ ਨਾ, ਉਹਦੇ ਪਿਛਲੇ ਪਾਸੇ ਝੜਾ ਸੀ ਬਹੁਤ ਵੱਡਾ ਕਰੀਰ, ਹਾਂ, ਮਤਲਬ ਬਣ ਸੀਗਾ ਵੀ ਕਰੀਰ, ਉਹਦੇ ਥੱਲੇ ਬੈਠੇ ਤੇ ਆ ਕੇ ਚਾਰ ਚੁਫੇਰੇ ਉੱਤੋਂ ਬਿਲਕੁਲ ਧਰਤੀ ਨਾਲ ਲੱਗਿਆ ਹੋਇਆ ਸੀ, ਬਸ ਥੱਲੇ ਨੀਵਾਂ ਹੋ ਕੇ ਜੜ ਕੋਲ ਦੀ ਬਾਹਰ ਅੰਦਰ ਵੜ ਸਕਦੇ ਸੀ।
ਅੱਛਾ ਜੀ। ਠੀਕ ਹੈ। ਠੀਕ।
ਉੱਥੇ ਹੀ ਅੰਦਰ ਉਦੋਂ ਬਾਅਦ ਇਹ ਨਹੀਂ ਸੀ ਅੰਦਰ ਪਤਾ ਲੱਗਦਾ ਵੀ ਕੌਣ ਹੈ ਕੌਣ ਨਹੀਂ।
ਇਹ ਜ਼ਿਆਦਾ ਡੇਰੇ 'ਚ ਹੀ ਰਹਿੰਦੇ ਰਹੇ ਨੇ, ਬਾਹਰ ਨਹੀਂ ਨਿਕਲੇ ਕਦੇ?
ਹਾਂ, ਪਹਿਲਾਂ ਦੇਵੀ ਦੇਵੀਆਂ ਨੇ ਰਹੇ ਸੀ, ਦੇਵੀਆਂ ਤੋਂ ਬਾਅਦ ਫੇਰ ਇੱਥੇ ਆਏ।
ਅੱਛਾ ਜੀ।
ਮਤਲਬ ਤੇ ਉਹਨਾਂ ਨੂੰ ਕੋਈ ਮਤਲਬ ਰੱਬ ਵੱਲੋਂ ਚਾਨਣਾ ਹੋਇਆ ਕਿਸੇ ਤਰ੍ਹਾਂ ਵੀ, ਫਿਰ ਇੱਥੇ ਆਏ।
ਠੀਕ। ਹੋਰ ਕੋਈ ਉਹਨਾਂ ਦੀ ਆਪਣੀ ਕੋਈ ਕਰਾਮਾਤ?
ਹੋਰ ਆਪਣੇ ਕਰਾਮਾਤ ਆਹੀ ਹੈ, ਜੋ ਕੋਈ ਵੀ ਕਿਸੇ ਤੇ ਕੋਈ ਕਸ਼ਟ ਪੈਂਦਾ ਸੀ, ਉਹਨਾਂ ਦੀ ਮਤਲਬ ਸ਼ਰਧਾ ਨਾਲ ਉਹਦੇ ਚਰਨਾਂ 'ਚ ਬੇਨਤੀ ਕਰ ਲੈਂਦਾ ਹੈ, ਉਹਦਾ ਦੁੱਖ ਦੂਰ। ਕੋਈ ਵੀ ਮਤਲਬ ਕਿਸੇ ਦਾ ਬਿਮਾਰੀ ਜਾਂ ਕੋਈ ਕੇਸ ਮੁਕੱਦਮਾ ਸਾਰਾ ਐਸਾ।
ਠੀਕ ਹੈ।
ਸਾਡੇ ਅਸੀਂ ਤਾਂ ਬਸ ਇੰਨਾ ਜਾਣਦੇ ਹਾਂ ਵੀ ਬਸ ਉਹਨਾਂ ਨੂੰ ਦੇਖਿਆ ਨੇੜੇ ਤੋਂ, ਤੇ ਮੇਰੇ ਖਿਆਲ ਹੈ ਮੈਂ ਦਸ ਸਾਲ ਤੋਂ ਵੀ ਘੱਟ ਸੀ ਜਦੋਂ ਮੈਂ ਇਹਨੂੰ ਬਾਬਾ ਨੂੰ।
ਠੀਕ ਹੈ। ਤੇ ਤੁਸੀਂ ਤਾਂ ਬਹੁਤ ਨੇੜੋਂ ਦੇਖਿਆ ਹੋਇਆ।
ਹਾਂ, ਮਤਲਬ ਆਹ ਜਿਹੜਾ ਭੋਰਾ ਸੀ ਨਾ, ਆਹ ਆਪਣਾ ਬਣਾਇਆ ਇਹ ਅਸੀਂ ਮਤਲਬ ਹੋਵਾਂਗੇ ਕੋਈ ਦਸ ਬਾਰਾਂ ਸਾਲ ਦੇ, ਇਹ ਅਸੀਂ ਮਤਲਬ ਥੱਲੇ ਨਾ ਜਿੱਥੋਂ ਪਾਣੀ ਨਿਕਲਿਆ ਸੀ ਉੱਥੋਂ ਫਿਰ ਪੱਟ ਕੇ ਲਿਆਂਦਾ ਸੀ, ਉੱਥੋਂ ਫਿਰ ਇਹਨਾਂ ਦੀ ਨਿਉ ਰੱਖੀ ਹੈ, ਜਿਹੜੇ ਥੰਮ ਥੰਮਲੇ ਨੇ ਨਾ ਉਹਨਾਂ ਦੇ ਉੱਤੋਂ ਲਿਆਂਦਾ,
ਹਾਂਜੀ। ਹੂੰ। ਅੱਛਾ। ਠੀਕ ਹੈ। ਹੂੰ। ਠੀਕ।
ਉੱਥੋਂ ਦਾ ਰੱਖ ਕੇ ਫੇਰ ਇਹ ਬਾਅਦ ਚ ਉਦੋਂ ਬਾਅਦ ਮੈਂ ਫੌਜ ਚਲਾ ਗਿਆ ਸਾਡੇ, ਉਦੋਂ ਬਾਅਦ ਬ- ਬਣਿਆ।
ਠੀਕ ਹੈ।
ਹਾਂ।
ਦੋਸਤੋ, baba ਜੀ ਦੀ ਜਿਹੜੀ ਬਰਸੀ ਆ ਉਹ ਬਵੰਜਵੀਂ ਇਸ ਵਕਤ ਬਰਸੀ ਹੈ ਤੇ ਜਿਨ੍ਹਾਂ ਦੇ ਅਖੰਡ ਪਾਠ ਕੱਲ ਪ੍ਰਕਾਸ਼ ਹੋਏ ਸੀਗੇ ਤੇ ਕੱਲ ਨੂੰ ਆਉਣ ਵਾਲੀ ਕੱਲ ਨੂੰ ਇਹਨਾਂ ਦੇ ਭੋਗ ਪੈਣਗੇ।
ਸਤਾਈ ਸਤਾਈ ਤਰੀਕ।
ਵੱਡੀ ਗਿਣਤੀ ਦੇ ਵਿੱਚ ਇਲਾਕੇ ਦੀਆਂ ਸੰਗਤਾਂ ਇੱਥੇ ਦੂਰ ਨੇੜਿਓਂ ਹੁੰਮ ਹੁਮਾ ਕੇ ਪਹੁੰਚਦੇ ਨੇ ਜੀ। ਤੇ ਅਖੰਡ ਪਾਠ ਨੇ ਜਿਹੜੇ ਉਹ ਲੜੀ ਹੈ ਉਹ ਇੱਥੇ ਚੱਲ ਰਹੀ ਹੈ ਜੀ। ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋ ਬਾਣੀ ਦਾ ਪ੍ਰਭਾਵ ਚੱਲ ਰਿਹਾ। ਕੱਲ ਨੂੰ ਸਵੇਰੇ ਸਾਢੇ ਨੌ ਵਜੇ ਲਗਭਗ ਇਹਨਾਂ ਦਾ ਸਮਾਪਤੀ ਹੋਵੇਗੀ ਤੇ ਉਸ ਤੋਂ ਬਾਅਦ ਇੱਥੇ ਹੋਰ ਵੀ ਕਈ ਪ੍ਰੋਗਰਾਮ ਨੇ ਜਿਹੜੇ ਲਿਖੇ ਗਏ ਨੇਗੇ, ਉਹਨਾਂ ਦੀ ਵੀ ਆਪਾਂ ਜਾਣਕਾਰੀ ਲਵਾਂਗੇ ਜੀ। ਤੇ ਭੋਗ ਤੋਂ ਬਾਅਦ ਜਿਹੜਾ ਇੱਥੇ ਅ, ਸੰਗਤਾਂ ਨੂੰ ਅ, ਨਿਹਾਲ ਕਰਨਗੇ ਜੀ। ਪਾਠ ਦਾ ਭੋਗ ਪੈ ਜਾਂਦਾ ਹੈ,
ਹਾਂਜੀ,
ਉਸ ਤੋਂ ਬਾਅਦ ਫਿਰ ਇੱਥੇ ਕੀ ਪ੍ਰੋਗਰਾਮ ਚੱਲਦਾ ਰਹਿੰਦਾ ਹੈ?
ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਜੀ ਪੂੜੇ ਬਣੀ ਜਾਂਦੇ, ਜਿਵੇਂ ਮਾਲ ਪੂੜਿਆਂ ਦਾ ਲੰਗਰ, ਖੀਰ ਦਾ ਲੰਗਰ ਆਪਣਾ ਦਾ ਤੁਰਤ ਵਰਤਾਇਆ ਜਾਵੇ, ਜਿਵੇਂ ਆਪਣਾ ਹੋਰ ਖੀਰ ਹੋ ਗਈ ਜਾਂ ਰੋਟ ਪ੍ਰਸਾਦ ਆ ਜੀ, ਉਹਦਾ ਖੁੱਲ੍ਹਾ ਲੰਗਰ ਚੱਲਦਾ ਜੀ।
ਠੀਕ ਹੈ,
ਉਸ ਤੋਂ ਬਾਅਦ ਹੋਰ ਦਾਲ ਸਬਜ਼ੀ ਜਿਹੜੀ ਬਣਦੀ ਉਹ ਤਾਂ ਬਣਦੀ ਆ ਜੀ।
ਠੀਕ ਹੈ। ਇੱਥੇ ਮਾਲਪੂੜੇ ਬਣਾਉਣ ਵਾਸਤੇ ਡਿਊਟੀ ਹੋਈ ਹੈ ਜੀ। ਕਈ ਭੱਠੀਆਂ ਨੇ ਜਿਹੜੀਆਂ ਚੱਲ ਰਹੀਆਂ ਨੇਗੀਆਂ, ਪੱਕੀਆਂ ਭੱਠੀਆਂ ਬਣਾ ਰੱਖੀਆਂ ਨੇਗੀਆਂ।
ਇਹ ਜਿਵੇਂ ਅਲੱਗ ਅਲੱਗ ਪਿੰਡਾਂ ਤੋਂ ਆ ਕੇ ਸੰਗਤ ਸੇਵਾ ਕਰ ਰਹੀ ਹੈ ਜੀ। ਜਿਵੇਂ ਪਿੰਡ ਬੋਗਰੇ ਦੀ ਸੰਗਤ ਹੋ ਗਈ, ਰਾਜੋ ਮਾਜਰਾ ਹੋ ਗਿਆ, ਸੁਲਤਾਨਪੁਰ ਪਿੰਡ ਹੋ ਗਿਆ ਜੀ, ਆਪਣੇ ਸਮੇਤਪੁਰ, ਬਾਦਸ਼ਾਹਪੁਰ, ਰੇੜੀ ਕਈ ਸਾਰੇ ਅਲੱਗ ਅਲੱਗ ਪਿੰਡ ਆਪੋ ਆਪਦੀ ਆ ਕੇ ਭੱਠੀ ਚਲਾਉਂਦੇ ਜੀ, ਸੇਵਾ ਕਰਦੇ ਨੇ।
ਹਾਂਜੀ, ਇਹ ਜਿਹੜੇ ਸਾਰੇ ਪਿੰਡਾਂ ਨੂੰ ਅੱਡੋ ਅੱਡੀ ਡਿਊਟੀਆਂ ਸੰਭਾਈਆਂ ਹੋਈਆਂ ਨੇ।
ਹਾਂ ਜੀ ਹਾਂ, ਪਹਿਲਾਂ ਤੋਂ ਹੀ ਇਹ ਸੰਤਾਂ ਵੇਲੇ ਦੀ ਸੰਗਤ ਆ ਰਹੀ ਹੈ ਜੀ, ਪਹਿਲਾਂ ਤੋਂ ਜੁੜੀ ਹੋਈ ਆ।
ਹਾਂ,
ਜਦੋਂ ਇਹਨਾਂ ਨੂੰ ਪਤਾ ਲੱਗ ਜਾਂਦਾ ਜੀ ਸਭ ਨੂੰ ਵੀ ਸੰਤਾਂ ਦੀ ਬਰਸੀ ਆ ਗਈ, ਸਾਰੇ ਆਪੋ ਆਪਣੇ ਕੰਮ ਛੱਡ ਕੇ ਆ ਕੇ ਇੱਥੇ ਸੇਵਾ ਸਾਫ ਸਫਾਈਆ ਕਰਦੇ ਨੇ।
ਤੇ ਸਾਰਾ ਕੁਝ ਤਾਂ ਇਸ ਤਰ੍ਹਾਂ ਹੀ ਹੈ।
ਕਈ ਦਿਨਾਂ ਤੋਂ ਲੱਗੇ ਹੋਏ ਨੇ ਜੀ ਇੱਥੇ।
ਠੀਕ ਹੈ,
ਹਾਂ, ਕੱਲ੍ਹ ਤੱਕ ਇਸੇ ਤਰ੍ਹਾਂ ਹੀ ਸੇਵਾ ਕਰਨਗੇ।
ਠੀਕ ਹੈ,
ਜੇ ਮੰਨ ਲਓ ਸਵੇਰੇ ਦਸ ਵਜੇ ਦੀਆਂ ਭੱਠੀਆਂ ਚੜ੍ਹੀਆਂ ਹੋਈਆਂ ਨੇ ਜੀ, ਕੱਲ੍ਹ ਨੂੰ ਸ਼ਾਮ ਚਾਰ ਵਜੇ ਤੱਕ ਚੱਲਣਗੀਆਂ।
ਹਾਂਜੀ, ਠੀਕ ਹੈ,
ਇਹ ਸਾਰਾ ਪੂਰਾ ਨੂੰ ਸੰਗਤ ਨੂੰ ਵਰਤਾਇਆ ਜਾਵੇਗਾ ਕੱਲ੍ਹ ਸਵੇਰ ਤੋਂ।
ਠੀਕ ਹੈ।
ਇਹ ਹਰ ਸਾਲ ਤੋਂ ਇਹ ਬੋਗਰੇ ਤੋਂ ਸੰਗਤ ਆ ਕੇ ਇਹ ਪੂਰੇ ਬਸ ਇੱਧਰ ਇਹਨਾਂ ਦੀ ਇੱਥੇ ਡਿਊਟੀ ਹੈ ਜੀ, ਇਹਨਾਂ ਨੂੰ ਸਾਹਮਣੇ ਨੇ ਕੱਲ੍ਹ ਤੱਕ ਪੂਰੇ ਕੱਲ੍ਹ ਤੱਕ ਇਹਨਾਂ ਨੇ ਵਰਤਾਇਆ ਹੈ ਜੀ।
ਹਾਂਜੀ ਦੋਸਤੋ, ਆਹ ਜਿਹੜਾ ਲੰਗਰ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਪਹਿਲਾਂ ਹੁੰਦਾ ਸੀਗਾ ਇਹ ਪਲੇਟਾਂ ਤੇ ਬਣਾਇਆ ਹੁੰਦਾ ਸੀਗਾ। ਪਿਛਲੇ ਦਿਨੀ ਜਿਹੜੇ ਆਪਣੇ ਅਹ, ਮੀਂਹ ਝੱਖੜ ਜਿਹੇ ਆਏ ਸੀਗੇ, ਉਸ ਸਮੇਂ ਉੱਡ ਗਿਆ ਸੀਗਾ, ਤੇ ਸੰਗਤ ਨੂੰ ਇਹਦੀ ਬਹੁਤ ਤਕਲੀਫ ਹੋਈ। ਸੰਗਤ ਦੇ ਪੈਸੇ ਨਾਲ ਇੱਥੇ ਹੁਣ ਨਵਾਂ ਲੈਂਟਰ ਲਾਇਆ ਗਿਆ। ਆਪਾਂ ਇਹਦੀ ਵੀ ਜਾਣਕਾਰੀ ਲੈਂਦੇ ਹਾਂ ਤੇ ਇਹ ਕੀ ਕਰਿਸ਼ਮਾ ਹੋਇਆ ਹੈ।
ਇਹ ਜਿਵੇਂ ਪਹਿਲਾਂ ਸਲੇਟਾਂ ਪਾਈਆਂ ਹੋਈਆਂ ਸੀ ਆਪਣੇ ਪਾਈਪਾਂ ਦੇ ਉੱਤੇ, ਉਹ ਜਦੋਂ ਹਨੇਰੀ ਆਉਂਦੀ ਸੀ ਉੱਡ ਜਾਂਦੀਆਂ ਸੀ ਉੱਤੇ।
ਠੀਕ ਹੈ ਜੀ।
ਇਸ ਕਰਕੇ ਸੰਗਤ ਨੂੰ ਬੇਨਤੀ ਕਰੀਏ ਵੀ ਲੈਂਟਰ ਪਾਇਆ ਜਾਵੇ ਸੰਗਤ ਦੇ ਸਹਿਯੋਗ ਨਾਲ। ਮੰਨ ਲਓ ਮਹੀਨੇ ਦੇ ਵਿੱਚ ਹੀ ਇੰਨਾ ਪੈਸਾ ਇਕੱਠਾ ਹੋ ਕੇ ਲੈਂਟਰ ਪਾਇਆ।
ਦੇਖੋ, ਸੰਗਤ ਰੱਬ ਹੁੰਦੀ ਹੈ।
ਹਾਂ, ਪਹਿਲਾਂ ਤੋਂ ਹੀ ਸੰਗਤ ਦਾ ਇੰਨਾ ਸਹਿਯੋਗ ਆ, ਮਨ ਭਰੋਸਾ ਸੰਗਤ ਦਾ ਮਨ ਬਣਿਆ ਹੋਇਆ ਜੀ ਸੰਤਾਂ ਹੁੰਦੇ ਦਾ ਜੀ। ਜੋ ਵੀ ਕੋਈ ਸੁੱਖ ਸੁੱਖ ਦਾ ਜੀ, ਉਹ ਪੂਰੀ ਹੋਣੀ ਹੋਣੀ।
ਇਹ ਲੋਕਾਂ ਦੇ ਵਿੱਚ ਪੂਰੀ ਸਰਧਾ ਹੈ।
ਹਾਂਜੀ।
ਸਹੀ ਗੱਲ। ਇਹ ਜਿਹੜਾ ਲੰਗਰ ਹੈਗਾ ਤੇ ਜਿਹੜਾ ਸਮਾਨ ਵਗੈਰਾ ਆਉਂਦਾ ਹੈਗਾ, ਤੇ ਫਿਰ ਉਹ ਕਿਵੇਂ ਇਸਤੇਮਾਲ ਕਰਦੇ ਹੋ?
ਜੀ ਜਿਵੇਂ ਜੀ ਹੁਣ ਬਰਸੀ ਦੇ ਵਾਸਤੇ ਜਿਵੇਂ ਲਵੇ ਲਵੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਜੀ, ਇਹ ਪੰਜ ਸੱਤ ਪਿੰਡ ਜੀ, ਹਰ ਸਾਲ ਇਹਨਾਂ ਨੇ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਉਗਰਾਹੀ ਕਰਕੇ ਲੈ ਕੇ ਆਉਣੀ ਆ।
ਹਾਂਜੀ।
ਤੇ ਮਨ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਇਹ ਸੰਗਤ ਦੇ ਸਹਿਯੋਗ ਨਾਲ ਹੀ ਚੱਲੀ ਜਾਂਦਾ ਜੀ, ਲੋਕ ਛਕੀ ਜਾਂਦੇ ਨੇ ਬਸ। ਹਾਂਜੀ।
ਤੇ ਦਾਨੀ ਸੱਜਣ ਬਹੁਤ ਪਏ ਨੇ ਜੀ।
ਹਾਂਜੀ ਹਾਂ, ਪਰਸੋਂ ਤੋਂ ਲੈ ਕੇ ਜਲੇਬੀਆਂ, ਬ੍ਰੈਡ ਮਨ ਚੱਲੀ ਜਾਂਦਾ।
ਉਹਨਾਂ ਨੂੰ ਸਰਧਾ ਹੈ। ਹਾਂਜੀ। ਇਹ ਜਿਹੜੀ ਸੰਗਤ ਆ ਸਾਰੀ ਬਾਹਰ ਦੀ ਆਉਂਦੀ ਹੈ, ਪਿੰਡ ਵਾਲੀ ਇਕੱਲੇ?
ਨਹੀਂ, ਬਾਹਰੋਂ ਆ ਸੰਗਤ ਸਾਰੀ ਪਿੰਡ ਦੀ ਆਈ, ਬਾਹਰੋਂ ਵੀ ਆਈ।
ਲੋਕਾਂ ਦਾ ਪ੍ਰੇਮ ਭਾਵ ਬਹੁਤ ਹੈ।
ਮਨ ਇਹ ਅਹ, ਸੰਤਾਂ ਤੋਂ ਮਿਲਦਾ ਵੀ ਲੋਕਾਂ ਦਾ ਪਹਿਲਾਂ ਵੀ ਪ੍ਰੇਮ ਇੰਨਾ ਜੁੜਿਆ ਬੰਨਿਆ ਹੋਇਆ ਮਨ ਮਨ ਦਾ ਵਿੱਚ ਜੀ, ਵੀ ਆਉਣਾ ਹੀ ਆਉਣਾ ਉਹਨਾਂ ਨੇ ਜੀ।
ਠੀਕ ਹੈ।
ਹਾਂਜੀ, ਸਾਡੇ ਪੂਰਨਮਾਸੀ ਨੂੰ ਵੀ ਬਹੁਤ ਇਕੱਠ ਹੁੰਦਾ ਜੀ।
ਠੀਕ ਹੈ।
ਹਾਂਜੀ, ਹਰ ਮਹੀਨੇ ਮਨਾਈ ਜਾਂਦੀ। ਲਾ ਲਓ ਵੀ ਕੱਲ੍ਹ ਨੂੰ ਸਾਧੂ sant ਲਵੇ ਲਾਉਣੇ ਹੋ, ਬਹੁਤ ਸਾਧੂ sant ਆਉਣੇ ਨੇ ਜੀ, ਜਿਵੇਂ ਰਾਗੀ ਢਾਡੀ ਅੱਜ ਵੀ ਲੱਗੇ ਹੋਏ ਨੇ, ਕੱਲ੍ਹ ਨੂੰ ਵੀ ਲੱਗਣੇ ਨੇ।
ਹਾਂਜੀ। ਠੀਕ ਹੈ ਜੀ।
ਮਨ ਪੂਰਾ ਤਕੜਾ ਸੰਤਾਂ ਦੀ ਕਿਰਪਾ ਦੇ ਨਾਲ ਅੱਜ ਦਾ ਪ੍ਰੋਗਰਾਮ ਹੈ ਜੀ, ਵੀ ਦੇਖਣ ਯੋਗ ਆ ਸੰਤਾਂ ਦੇ ਮਨ ਵੀ ਇੱਥੇ ਆ ਕੇ ਦੇਖੋ ਨਾ, ਇਹ ਰੌਣਕ ਵਧਾਓ ਜੀ।
ਦੋਸਤੋ, ਇੱਧਰ ਅ, ਬੀਬੀਆਂ ਨੇਗੀਆਂ ਜਿਹੜੀਆਂ ਅ, ਸਬਜ਼ੀ ਦਾ ਸਮਾਨ ਤਿਆਰ ਕਰ ਰਹੀਆਂ ਨੇਗੀਆਂ, ਜਿਹੜਾ ਕਿ ਕੱਲ੍ਹ ਨੂੰ ਭੋਗ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਤੋਂ ਬਾਅਦ ਅ, ਸੰਗਤ ਦੇ ਵਿੱਚ ਵਰਤਾਇਆ ਜਾਊਗਾ। ਤੇ
ਹਾਂ, ਇਹ ਮਾਈਆਂ ਵੀ ਕਈ ਦਿਨਾਂ ਤੋਂ ਸੇਵਾ ਕਰ ਰਹੀਆਂ ਨੇ ਆ ਕੇ, ਜਿਵੇਂ ਸਾਫ ਸਫਾਈ ਆ, ਹੋਰ ਮਨ ਆਪਣੇ ਚੌਲ ਛੰਡਣ ਵਾਲੇ ਪਏ, ਆਟਾ ਊਟਾ ਹੋਰ ਸਾਰਾ ਮਾਈਆਂ ਦੇ ਸਹਿਯੋਗ ਨਾਲ ਸਾਰਾ ਉਹ।
ਬਰਸੀ ਬਹੁਤ ਵਧੀਆ ਮਨਾਈ ਜਾਂਦੀ ਹੈ ਵੀਰ ਜੀ ਇੱਥੇ। ਬਹੁਤ ਵਧੀਆ ਸੰਗਤ ਸੇਵਾ ਕਰਦੀ ਆ।
ਕਿੰਨੀ ਕੁ ਸੰਗਤ ਆ ਜਾਂਦੀ ਹੈ ਜੀ ਇੱਥੇ?
ਬਹੁਤ ਜ਼ਿਆਦਾ ਇਕੱਠ ਹੁੰਦਾ ਵੀਰ ਜੀ। ਇਹ ਤਾਂ ਜਿਹੜਾ ਬੰਦਾ ਕੱਲ ਨੂੰ ਰੁਲ ਗਿਆ, ਮੁੜ ਕੇ ਇੱਥੇ ਇਕੱਠ ਚ ਅੰਦਰ ਹੀ ਮਿਲੂਗਾ, ਬਾਹਰੇ ਨਹੀਂ ਮਿਲਦਾ ਛੇਤੀ।
ਠੀਕ ਹੈ ਜੀ।
ਹਾਂ, ਬਹੁਤ ਇਕੱਠ ਹੁੰਦਾ ਬਾਈ।
ਕਿੰਨੇ ਸਾਲ ਹੋ ਗਏ ਬਾਬੇ ਨੂੰ ਮਨਾਉਂਦਿਆਂ ਨੂੰ।
ਬਰਸੀ ਤੇ ਸੇਵਾ ਕਰਕੇ ਕੀ ਮਹਿਸੂਸ ਹੁੰਦਾ ਹੈ?
ਹਾਂ। ਮਹਿਸੂਸ ਹੁੰਦਾ ਹੈ, ਸਾਰਾ ਕੁਛ ਹੀ ਬਾਬਾ ਜੀ ਦਿੰਦੇ ਨੇ, ਜੋ ਕੁਛ ਦਿੰਦੇ ਨੇ ਹੈਗੇ, ਹੱਥ ਬੰਨ੍ਹ ਕੇ ਕਹਿੰਦੇ ਆਂਗੇ।
ਠੀਕ ਹੈ।
ਨਹੀਂ ਹਾਂ, ਧੰਨਵਾਦ ਬਾਬਿਆਂ ਦੇ ਮੰਨਦੇ ਆ ਜਿਹੜੇ ਸਾਰੇ ਹੱਥਾਂ ਤੜਕੇ ਬਾਬਿਆਂ ਦਾ ਹੀ ਨਾਂ ਲੈਂਦੇ ਆ ਵਿਚਾਰਿਆਂ ਦਾ।
ਕੀ ਕਹਿਣਾ ਚਾਹੋਗੇ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ ਧਰਮ ਥਾਵਾਂ ਤੇ ਜਾ ਕੇ?
ਧਰਮ ਥਾਵਾਂ ਦੇ ਪੁੰਨ ਦਾਨ ਵੀ ਆਹੀ ਸੇਵਾ ਕਰਨੀ ਚਾਹੀਦੀ ਹੈ, ਸੇਵਾ ਕਰਦੇ।
ਬਹੁਤੇ ਲੋਕ ਨੇ ਬਾਈ ਝੂਠ ਬੋਲਦੇ ਹੈਗੇ,
ਝੂਠ ਬੋਲਣ ਵਾਲੇ ਫਿਰ ਫਲਦੇ ਵੀ ਨਹੀਂ ਹੈਗੇ।
ਉਹਨਾਂ ਲੋਕਾਂ ਤੋਂ ਬਚਣਾ ਵੀ ਚਾਹੀਦਾ।
ਹਾਂ ਹਾਂ, ਬਚਣਾ ਚਾਹੀਦਾ ਹੈ। ਫਲਦੇ ਵੀ ਨਹੀਂ ਹੈਗੇ ਝੂਠ ਬੋਲਣ ਵਾਲੇ, ਥੋੜਾ ਹੀ ਚਿਰ ਬੋਲਦੇ ਨੇ ਝੂਠ ਫਿਰ।
ਠੀਕ ਹੈ ਜੀ।
ਹਾਂ।
ਜੈ baba sarusati Dass Ji. ਇੱਥੇ ਆਪਣੇ ਸਾਡੇ sant ਨੇ baba sarusati Dass Ji, ਇੱਥੇ ਕੋਈ ਘਾਟਾ ਨਹੀਂ ਰਹਿੰਦਾ। ਜਿਹੜਾ ਮੰਨਦਾ ਸੱਚੇ ਦਿਲ ਨਾਲ, ਉਹਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਸਾਡੇ ਪ੍ਰਤੱਖ ਦੇਖਣ ਦੀ ਲਈ ਹੈਗਾ ਵੀ ਜਣ ਮੇਰੇ ਘਰ ਵਾਲਾ ਇੱਥੇ ਸੀਗਾ ਜਦੋਂ ਬਾਬਾ ਜੀ ਸੰਸਕਾਰ ਕੀਤਾ ਬਾਬਾ ਜੀ ਦਾ। ਬਾਬਾ ਜੀ ਸੰਸਕਾਰ ਨਹੀਂ ਹੋਇਆ ਸੀ। ਜਦੋਂ ਸਾਡਾ ਪਿੰਡ ਆ ਗਿਆ ਸਾਰਾ alal ਪਿੰਡ, ਉਸ ਤੋਂ ਬਾਅਦ ਸੰਸਕਾਰ ਹੋਇਆ ਸੀ। ਜਟਾਂ ਨੂੰ ਵੀ ਸੇਕ ਨਹੀਂ ਸੀ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਸਾਡੇ ਬਾਬਾ ਜੀ sarusatidass ਬਾਬਾ ਜੀ ਦੀ ਬਰਸੀ ਹੁੰਦੀ ਹੈ। ਉਹ ਹਰੇਕ ਸਾਲ ਬਹੁਤ ਵੱਡਾ ਭੰਡਾਰਾ ਲੱਗਦਾ ਹੈ ਮਾਲ ਪੂੜਿਆਂ ਦਾ। ਦੂਰੋਂ ਦੂਰੋਂ ਸੰਗਤਾਂ ਆਉਂਦੀ ਹੈ ਤੇ ਬਹੁਤ ਜ਼ਿਆਦਾ ਸੁੱਖਾਂ ਵਰ ਆਉਂਦੀਆਂ ਹਨ। ਕਿਰਪਾ ਕਰਕੇ ਸਭ ਨੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ।
ਅਹ ਬਾਬੇ ਦੀ ਬਰਸੀ ਹੈਗੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ, ਪਹਿਲਾਂ ਤਾਂ ਬੋਲ ਬਾਬੇ ਸਿੱਧਾਂ ਦੀ ਜੈ।
ਜੀ।
ਹਾਂਜੀ, ਬਾਬਾ sant baba sarusati Dass ਜੀਆਂ ਦੀ ਇਹ ਆਪਣੀ ਬਵੰਜਾਵੀਂ ਬਰਸੀ ਹੈ ਜੀ, ਤੇ ਹਰ ਸਾਲ ਦੀ ਤਰ੍ਹਾਂ ਆਪਾਂ ਬਹੁਤ ਮੰਨ ਲਓ ਧੂਮ-ਧਾਮ ਨਾਲ ਮਨਾ ਰਹੇ ਹਾਂ ਜੀ। ਸੰਗਤ ਬਹੁਤ ਜ਼ਿਆਦਾ ਜੁੜੀ ਵੀ ਆ, ਸੇਵਾ ਕਰ ਰਹੀ ਹੈ ਜੀ। ਤੇ ਬਾਕੀ ਬਾਬੇ ਸਿੱਧਾਂ ਦੀ ਕਿਰਪਾ ਦੇ ਨਾਲ ਕਈ ਦਿਨਾਂ ਤੋਂ ਮੰਨ ਲਓ ਤਿੰਨ ਸ਼ਿਫਟਾਂ ਦੇ ਵਿੱਚ ਵਿੱਚ ਆਪਾਂ ਇੱਕ ਪਾਠ ਪ੍ਰਕਾਸ਼ ਕਰੇ ਨੇ ਜੀ।
ਠੀਕ ਹੈ।
ਤੇ ਬਾਕੀ ਬਾਬਿਆਂ ਦੀ ਕਿਰਪਾ ਨਾਲ ਹੁਣ ਅੱਜ ਛੱਬੀ ਤਰੀਕ, ਕੱਲ੍ਹ ਨੂੰ ਸਤਾਈ ਦਾ ਲਾਸਟ ਆਪਣਾ ਲਓ ਭੰਡਾਰਾ ਜੀ, ਤੇ ਖੀਰ ਦਾ ਮਾਲ ਪੂੜਿਆਂ ਦਾ ਆਪਣਾ ਅਟੁੱਟ ਭੰਡਾਰਾ ਵਰਤੂਗਾ ਜੀ ਹਰ ਇੱਕ ਸਾਲ ਦੀ ਤਰ੍ਹਾਂ। ਬਾਕੀ ਸੰਗਤ ਨੂੰ ਵੀ ਇਸ ਤਰ੍ਹਾਂ ਹੀ ਬੇਨਤੀ ਕਰਦੇ ਹਾਂ ਜੀ ਵੀ ਵੱਧ ਤੋਂ ਵੱਧ ਸੰਗਤ ਜੁੜੇ ਜੀ, ਬਾਬੇ ਸਿੱਧਾਂ ਦੇ ਅਹ, ਸਥਾਨ ਦੇ ਉੱਪਰ ਸੇਵਾ ਕਰਨ ਜੀ ਤੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਜੀ।
ਕਿੰਨੀ ਕੁ ਸੰਗਤ ਇਕੱਠੀ ਹੋ ਜਾਂਦੀ ਹੈ ਇਹ ਬਰਸੀ ਤੇ?
ਸੰਗਤ ਤਾਂ ਤਕਰੀਬਨ ਬਹੁਤ ਹੋ ਜਾਂਦੀ, ਤਕਰੀਬਨ ਆਪਣੇ ਵੀਹ ਪੱਚੀ ਪਿੰਡ ਨੇ ਲਵੇ ਲਾਉਣੇ, ਤਕਰੀਬਨ ਸਾਰੇ ਬਹੁਤ ਜ਼ਿਆਦੇ ਇੱਥੇ ਬਾਬਿਆਂ ਦੀ ਕਿਰਪਾ ਦੇ ਨਾਲ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ। ਬਹੁਤ ਜ਼ਿਆਦੇ ਬਹੁਤ ਜ਼ਿਆਦੇ ਸੰਗਤ ਜੁੜੀ ਹੈ, ਬਹੁਤ ਇਕੱਠ ਹੋ ਰਿਹਾ ਜੀ ਸੰਗਤ ਦਾ।
ਇਸ ਤੋਂ ਇਲਾਵਾ ਇੱਥੇ ਹੋਰ ਕਿਹੜੇ ਕਿਹੜੇ ਦਿਨ ਮਨਾਏ ਜਾਂਦੇ ਆ ਤੇ ਬਾਬਾ ਜੀ ਦੀ ਯਾਦ ਵਿੱਚ?
ਹੋਰ ਜੀ ਇੱਥੇ ਮੰਨ ਲਓ ਆਪਾਂ ਅਹ, ਹਰ ਮਹੀਨੇ ਦੀ ਤਰ੍ਹਾਂ ਜੀ ਆਪਾਂ ਪੂਰਨਮਾਸੀ ਦਾ ਦਿਹਾੜਾ ਆਪਾਂ ਮਨਾਉਂਦੇ ਆ ਜੀ। ਹਰ ਮਹੀਨੇ ਦੀ ਤਰ੍ਹਾਂ ਪਾਠ ਪ੍ਰਕਾਸ਼ ਹੁੰਦੇ ਨੇ ਜੀ ਇੱਥੇ ਬਾਬਿਆਂ ਦੀ ਕਿਰਪਾ ਦੇ ਨਾਲ।
ਹਾਂਜੀ। ਠੀਕ।